ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ primed learn ਦੇ ਪੇਸ਼ ਹਾਂ ਅਸੀਂ ਇੱਕ ਹੋਰ ਨਵੀਂ ਦੀ ਕਮਾਲ ਦੀ ਵੀਡੀਓ ਲੈ ਕੇ। ਜਿਵੇਂ ਤੁਹਾਨੂੰ ਪਤਾ ਹੈ, ਪੰਜਾਬ ਪੁਲਿਸ ਦਾ ਪੇਪਰ ਜਿਹੜਾ ਆਪਾਂ ਨੂੰ ਦੱਸਿਆ ਮਈ ਵਿੱਚ ਰੱਖਿਆ ਗਿਆ ਤੇ ਹੁਣ ਇਹ ਪੱਕਾ ਕਰ ਦਿੱਤਾ ਗਿਆ ਮਈ ਵਿੱਚ ਹੋਵੇਗਾ। ਪਹਿਲਾਂ ਇਹ ਅਟਕਲਾਂ ਲਈਆਂ ਜਾਂਦੀਆਂ ਸਨ ਕਿ ਜਿਹੜਾ ਪੇਪਰ ਹੈ ਉਹ ਦੇਰੀ ਨਾਲ ਹੋ ਸਕਦਾ ਹੈ, ਉਹ ਜੂਨ 'ਚ ਵੀ ਹੋ ਸਕਦਾ, ਜੁਲਾਈ 'ਚ ਜੁਲਾਈ 'ਚ ਵੀ ਹੋ ਸਕਦਾ, ਕਿਉਂਕਿ ਪਿਛਲੀਆਂ ਭਰਤੀਆਂ ਦਾ ਪੇਪਰ ਜੂਨ ਜੁਲਾਈ 'ਚ ਹੀ ਹੁੰਦਾ ਰਿਹਾ। ਸੋ ਆਪਾਂ ਨੂੰ ਹੁਣ ਇਹ ਪੱਕਾ ਨੋ ਪੱਕੀ ਜਾਣਕਾਰੀ ਹੋ ਗਈ, ਪੱਕਾ ਹੋ ਗਿਆ ਵੀ ਹੁਣ ਪੇਪਰ ਜਿਹੜਾ ਮਈ ਵਿੱਚ ਲਿਆ ਜਾਏਗਾ। ਸੋ ਸਭ ਤੋਂ ਪਹਿਲਾਂ ਆਪਾਂ ਨੂੰ ਪਤਾ ਹੈ ਕਿ ਜਿਹੜਾ ਐਗਜ਼ਾਮ ਹੈ ਉਹ ਮਈ ਵਿੱਚ ਲਿਆ ਜਾਣਾ। ਉਹ ਤੁਸੀਂ ਦੇਖ ਸਕਦੇ ਹੋ, ਆਹ ਜਿਹੜੀ ਬਾਰ ਚੱਲ ਰਹੀ ਹੈ, ਇਹਦੇ ਵਿੱਚ ਦੱਸਿਆ ਗਿਆ ਕਿ ਮਈ ਵਿੱਚ ਪੇਪਰ ਹੋਣਾ। ਅਤੇ ਜਿਹੜੀ ਆਪਾਂ ਨੂੰ ਇਹਦੀ ਡਿਟੇਲ ਨੋ ਜਿਹੜਾ ਇਹਦਾ ਨੋਟੀਫਿਕੇਸ਼ਨ, ਸਾਰੀ ਡਿਟੇਲ ਆਪਾਂ ਨੂੰ ਅਪ੍ਰੈਲ ਦੇ ਲਾਸਟ ਵੀਕ ਵਿੱਚ ਇੱਕ ਨੋਟੀਫਿਕੇਸ਼ਨ ਅਪਲੋਡ ਕਰਕੇ ਦੇ ਦਿੱਤੀ ਜਾਏਗੀ। ਉਦੋਂ ਜੇਕਰ ਆਪਾਂ ਗੱਲ ਕਰੀਏ ਕਿ ਹੁਣ ਅਸੀਂ ਕਿਉਂ ਕਹਿ ਰਹੇ ਹਾਂ ਕਿ ਨੋਟੀਫਿਕੇਸ਼ਨ ਪੱਕਾ ਹੋ ਚੁੱਕਿਆ ਹੈ, ਪੇਪਰ ਮਈ 'ਚ ਹੋਊਗਾ। ਸੋ ਜਿਵੇਂ ਤੁਹਾਨੂੰ ਪਤਾ, ਕੋਈ ਮਹਿਕਮਾ ਕੋਈ ਭਰਤੀ ਕਰਾਉਂਦਾ, ਉਹ ਸਭ ਤੋਂ ਪਹਿਲਾਂ ਕੁਐਸਚਨ ਪੇਪਰ ਅਪਲੋਡ ਕਰਦਾ। ਜਦੋਂ ਪੇ ਜਦੋਂ ਵੀ ਡਿਟੇਲ ਉਹਨਾਂ ਨੇ ਐਡਮਿਟ ਕਾਰਡ ਜਾਂ ਡਿਟੇਲ ਨੋਟੀਫਿਕੇਸ਼ਨ ਜਾਰੀ ਕਰਨਾ ਹੁੰਦਾ, ਪੇਪਰ ਦਾ ਕਦੋਂ ਹੋਏਗਾ, ਉਹ ਤੋਂ ਇੱਕ ਜਾਂ ਦੋ ਹਫ਼ਤੇ ਪਹਿਲਾਂ ਜਿਹੜਾ ਉਹ ਕੁਐਸਚਨ ਸੈਂਪਲ ਕੁਐਸਚਨ ਪੇਪਰ ਪਾ ਦਿੱਤੇ ਜਾਂ ਪਾ ਦਿੱਤੇ ਪਾ ਦਿੰਦੇ ਨੇ। ਸੋ ਇੱਕ ਜਾਂ ਦੋ ਹਫ਼ਤੇ ਪਹਿਲਾਂ ਸੈਂਪਲ ਕੁਐਸਚਨ ਪੇਪਰ ਪਾ ਦਿੰਦੇ ਨੇ ਅਤੇ ਹੁਣ ਆਪਾਂ ਨੂੰ ਪੰਜਾਬ ਬੋਰਡ ਦੀ, ਪੰਜਾਬ ਪੁਲਿਸ ਦੀ ਸਾਈਟ ਉੱਤੇ ਵੀ ਸੈਂਪਲ ਪੇਪਰ ਦੇਖਣ ਨੂੰ ਮਿਲਿਆ। ਜਿੱਦਾਂ ਹੀ ਆਪਾਂ ਲਿੰਕ ਕਰਦੇ, ਤੁਸੀਂ ਦੇਖ ਸਕਦੇ ਹੋ ਸੈਂਪਲ ਪੇਪਰ ਲਿੰਕ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਹੋ ਆਹ ਦਿੱਤਾ ਵੀ sample paper, sample question paper ਅੱਧਾ ਤੇ ਆ ਰਿਹਾ ਇਹਦਾ ਲਿੰਕ। ਜਿੱਦਾਂ ਹੀ ਆਪਾਂ ਇਸ ਆ ਰਿਹਾ ਆਪਣੇ ਕੋਲ ਸੈਂਪਲ ਕੁਐਸਚਨ ਪੇਪਰ ਤੇ ਆ ਰਿਹਾ ਇਹਦਾ ਲਿੰਕ। ਜਿੱਦਾਂ ਹੀ ਆਪਾਂ ਇਸ ਲਿੰਕ ਉੱਤੇ ਕਲਿੱਕ ਕਰਾਂਗੇ ਤੇ ਜਿਹੜੀ ਆਪਣੇ ਕੋਲ ਜਿਹੜੀ ਪੀ ਡੀ ਐਫ ਆਪਾਂ ਓਪਨ ਕਰਾਂਗੇ, ਤੁਸੀਂ ਦੇਖ ਸਕਦੇ ਹੋ ਆਹ ਆਪਣੇ ਕੋਲ ਪੀ ਡੀ ਐਫ ਓਪਨ ਹੋ ਚੁੱਕੀ ਹੈ। ਤੁਸੀਂ ਸੈਂਪਲ ਕੁਐਸਚਨ ਪੇਪਰ ਆ ਚੁੱਕਿਆ, ਸੈਂਪਲ ਕੁਐਸਚਨ ਪੇਪਰ ਆ ਚੁੱਕਿਆ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਡਿਊਰੇਸ਼ਨ ਇੱਕ ਸੌ ਵੀਹ ਮਿੰਟ ਤੇ ਟੋਟਲ ਡੇਢ ਸੌ ਨੰਬਰ ਦਾ ਕੁਐਸਚਨ ਪੇਪਰ ਹੈ। ਡੇਢ ਸੌ ਨੰਬਰ, ਉਹ ਪੰਜਾਹ ਨੰਬਰ ਜਿਹੜੇ ਪੰਜਾਬੀ ਦਾ ਪੇਪਰ ਅੱਡ ਹੁੰਦਾ, ਇਹ ਪੇਪਰ ਜਿਹਨੂੰ ਕਹਿੰਦੇ ਨੇ ਆਪਾਂ ਪੰਜਾਹ ਨੰਬਰ ਪੰਜਾਬੀ ਦਾ ਕੁਆਲੀਫਾਈ ਪੇਪਰ, ਉਹ ਵੀ ਵਿੱਚ ਜੋੜ ਦਿੱਤਾ। ਸੌ ਨੰਬਰ ਤੁਹਾਡਾ ਪੇਪਰ ਹੋਵੇਗਾ ਹੀ ਹੋਵੇਗਾ। ਪੰਜਾਹ ਨੰਬਰ ਜਿਹੜਾ ਪੇਪਰ ਇਹ ਹੁੰਦਾ ਕੁਆਲੀਫਾਈ ਹੁੰਦਾ, ਪੱਚੀ ਨੰਬਰ ਤੁਹਾਡੇ ਲੈਣੇ ਜ਼ਰੂਰੀ ਹੁੰਦੇ ਨੇ, ਪੰਜਾਹ ਪਰਸੈਂਟ ਨੰਬਰ ਲੈਣੇ ਜ਼ਰੂਰੀ ਹੁੰਦੇ ਨੇ। ਉਹ ਜਿਹੜਾ ਪੇਪਰ ਹੈ ਉਹ ਵੀ ਇਹ 'ਚ ਐਡ ਕਰ ਦਿੱਤਾ ਹੈ। ਸੋ ਇਸ ਪੇਪਰ ਵਿੱਚ ਕੋਈ ਨੈਗੇਟਿਵ ਮਾਰਕਿੰਗ ਨਹੀਂ, ਤੁਸੀਂ ਸਾਰੇ ਦੇ ਸਾਰੇ ਕੁਐਸਚਨ ਕਰਕੇ ਆਉਣੇ ਨੇ, ਕੋਈ ਨੈਗੇਟਿਵ ਮਾਰਕਿੰਗ ਨਹੀਂ। ਸੋ ਆਹ ਹੈ ਜੀ ਜਿਹੜਾ ਆਪਣੇ ਕੋਲ ਨੋਟੀਫਿਕੇਸ਼ਨ ਦੇਖਣ ਨੂੰ ਮਿਲਦਾ, ਇਹ 'ਚ ਡੇਢ ਸੌ ਕੁਐਸਚਨ ਹੈ ਅਤੇ ਤੇਤੀ ਪੇਜਾਂ ਨਾਲ ਜਿਹੜੀ ਇਹ ਪੀ ਡੀ ਐਫ ਹੈ। ਤੁਸੀਂ ਪੰਜਾਬ ਪੁਲਿਸ ਦੀ ਅਫੀਸ਼ੀਅਲ ਵੈਬਸਾਈਟ 'ਤੇ ਜਾ ਕੇ ਵੀ ਇਹ ਪੀ ਡੀ ਐਫ ਦੇਖ ਸਕਦੇ ਹੋ, ਨਹੀਂ ਸਾਡੇ ਟੈਲੀਗ੍ਰਾਮ ਚੈਨਲ 'ਤੇ ਪੇ ਤੁਸੀਂ ਸਾਡੇ ਟੈਲੀਗ੍ਰਾਮ ਚੈਨਲ 'ਤੇ ਵੀ ਇਹ ਪੀ ਡੀ ਐਫ ਜਿਹੜਾ ਸੈਂਪਲ ਕੁਐਸਚਨ ਪੇਪਰ ਉਹਨੂੰ ਦੇਖ ਸਕਦੇ ਹੋ। ਸੋ ਕਿੱਦਾਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਡੇ ਕਿੰਨੇ ਨੰਬਰ ਬਣਦੇ ਨੇ ਫਾਈਨਲ ਦੋ ਹਜ਼ਾਰ ਚੌਵੀ ਦੀ ਲਿਸਟ ਚੋਂ, ਚੌ ਫਾਈਨਲ ਦੋ ਹਜ਼ਾਰ ਚੌਵੀ ਦੀ ਲਿਸਟ 'ਚੋਂ ਕਿੰਨੇ ਨੰਬਰ ਬਣਦੇ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਤੁਹਾਨੂੰ ਦੱਸਾਂਗੇ ਤੁਸੀਂ ਸਿਲੈਕਟ ਹੋ ਸਕਦੇ ਹੋ ਕਿ ਨਹੀਂ। ਮਿਲਦੇ ਜੀ ਆਪਾਂ ਅਗਲੀ ਵੀਡੀਓ 'ਚ, ਧੰਨਵਾਦ।